ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਆਪਣਾ Grewal Punjabi Treval vlogs ਤੇ ਸਾਰਿਆਂ ਦਾ। ਤੇ ਅੱਜ ਆਪਾਂ ਲੱਗੇ ਆ ਜੀ ਆਪਣੇ ਡੈਨਾਸੋਰ ਨੂੰ ਧੋਣ, ਕਿਉਂਕਿ ਉੱਦਣੇ ਥੋੜ੍ਹੇ ਦਿਨ ਪਹਿਲਾਂ ਆਪਣੇ ਭਰਤ ਪਾਈ ਸੀਗੀ ਤੇ ਮਿੱਟੀ ਮੁੱਟੀ ਐਕਸਲਾਂ ਦੇ ਵਿੱਚ ਫਸੀ ਵੀ ਹੈਗੀ। ਤੇ ਮੈਂ ਚੱਲ ਉਹ ਕੱਢਦੀ ਆ ਨਾ, ਸਾਫ਼ ਸੁਥਰਾ ਕਰਕੇ ਮੈਂ ਇਹਨੂੰ ਪਾਲਸ ਮਾਰ ਕੇ, ਹੁਣ ਜਿੰਨਾ ਚਿਰ ਕੋਈ ਕੰਮ ਕਾਰ ਨਹੀਂ ਹੈਗਾ, ਕਿਸੇ ਪਾਸੇ ਕੋਈ ਯਾਤਰਾ ਨਹੀਂ ਲੱਗਦੀ ਹੈਗੀ ਆਪਣੀ, ਤੇ ਓਨਾ ਟਾਈਮ ਇਹਨੂੰ ਆਪਾਂ ਹੁਣ ਇਹਨੂੰ ਬੰਨ੍ਹ ਕੇ ਅੰਦਰ ਲਾ ਲੈਂਦੇ ਜੀ, ਕੱਪੜਾ ਕਾਪੜਾ ਪਾ ਕੇ ਵਧੀਆ ਨਾ, ਤੇ ਗਰਦ ਗੱਪੇ ਤੋਂ ਬਚਤ ਰਹੂਗੀ। ਤਾਂ ਕਰਕੇ ਹੁਣ ਆਪਾਂ ਲੱਗੇ ਆ ਡੈਨਾਸੋਰ ਨੂੰ ਧੋਣ ਜੀ, ਤੇ ਧੋ ਕੇ ਫਿਰ ਮਾਰਦੇ ਤੇ ਪਾਲਸ ਪੂਲਸ। ਤੇ ਅੱਜ ਦਾ ਆਪਣਾ ਕੰਮ ਰੂਟੀਨ ਦਾ ਮੇਰੇ ਹਿਸਾਬ ਨਾਲ ਸ਼ਾਇਦ ਇਹੀ ਆ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਆਪਣੇ ਵੀਡੀਓ ਤੁਹਾਨੂੰ ਵਧੀਆ ਲੱਗਦੇ ਹੋਣ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੁਹਾਨੂੰ ਸਾਰਿਆਂ ਨੂੰ ਜੀ। ਲਓ ਜੀ ਮਿੱਤਰੋ, ਆਪਾਂ ਲੱਗੇ ਹਾਂ ਚਾਹ ਪੀਣ ਤੇ ਡੈਨਾਸੋਰ ਆਪਾਂ ਨੇ ਕਰਤਾ ਆਪਣਾ ਸਟਾਰਟ। ਤੁਹਾਨੂੰ ਡੈਨਾਸੋਰ ਦੇ ਵੀ ਕਰਾਉਣੇ ਦਰਸ਼ਨ। ਤੇ ਲਓ ਜੀ, ਡੈਨਾਸੋਰ ਕਰਤਾ ਆਪਣੇ ਸਟਾਰਟ ਤੇ ਇਹਨੂੰ ਕਰਦੇ ਬਣਾਈਏ ਮਾੜੀ ਜਿਹੀ ਗੱਲ, ਭਰੇ ਪਏ ਨੇ ਇਹਦੇ ਐਕਸਲ ਦੇ ਮਿੱਟੀ ਦੇ ਨਾਲ, ਐ ਤੁਹਾਨੂੰ ਦੀਂਹਦੇ ਹੁਣ ਆਹ ਫੁੱਲ ਮਿੱਟੀ ਨਾਲ ਭਰੇ ਪੈਣਗੇ, ਧੋ ਕੇ ਸਾਰੀ ਮਿੱਟੀ ਨਿਕਲ ਜੂਗੀ। ਤੇ ਨਾਲੇ ਵੱਜ ਜੂ ਇਹਦੇ ਪਾਲਸ, ਪਾਲਸ ਪੂਲਸ ਮਾਰ ਕੇ ਐਨ ਚਮਕਾ ਦਾਂਗੇ, ਮੈਂ ਕਿਹਾ ਕੱਢ ਦਾਂਗੇ ਚੈਬ ਚੋਪਰੋਂ, ਦੇਖੀ ਜਾ ਘੈਂਟ ਗੱਲਬਾਤ ਬਣਾ ਦੇਣੀ ਇਹਦੀ। ਤੇ ਆਹ ਹੈਗਾ ਆਪਣਾ ਚੈਨਲ Grewal Punjabi Treval, ਇਹਨੂੰ ਕਰ ਲਿਓ ਸਬਸਕ੍ਰਾਈਬਰ, ਪਵਾ ਦਿਓ ਸ਼ੱਕਰਪਾਰਾ ਕਰਕੇ ਇਹਦੇ ਧੱਕ। ਤੇ ਲੁੱਕ ਤਾਂ ਇਹਦੀ ਹੁਣ ਪੂਰੀ ਫੁੱਲ ਹੀ ਚੇਂਜ ਹੋ ਗਈ ਹੁਣ ਤਾਂ ਮਿੱਤਰੋ, ਫੁੱਲ ਮੋਡੀਫਿਕੇਸ਼ਨ ਹੋ ਗਿਆ। ਆਹ ਸੀਟਾਂ ਵੀ ਆਪਣੇ ਧਰਾਤੀਆਂ ਤੇ ਗੱਦੀਆਂ, ਤੇ ਕੱਢਾਂਗੇ ਜਲਦੀ ਵਾਹਿਗੁਰੂ ਦੀ ਕਿਰਪਾ ਨਾਲ ਲੰਮੀ ਯਾਤਰਾ ਤੇ। ਲਓ ਜੀ ਮਿੱਤਰੋ, ਆਹ ਵੀ ਲਵਾਤਾ ਆਪਣੇ ਇਹਦੇ ਇੰਡੀਕੇਟਰ ਜਾਏ ਤਾਂ ਚੱਲ ਇਹਦੇ ਫਾਈਬਰ ਹੁੱਡ ਦੇ ਨਾਲ ਹੀ ਹੁੰਦਾ ਹੈਗਾ। ਫਾਈਬਰ ਹੁੱਡ ਆ ਪੱਖੀ ਵਿੱਚ ਹੀ ਐਡਜਸਟਮੈਂਟ ਹੁੰਦੀ ਹੈਗੀ, ਜਿਹੜੇ ਬੰਦੇ ਨੇ ਲਾਉਣੀ ਹੁੰਦੀ ਆ ਲਵਾ ਸਕਦਾ। ਆਹ ਆਪਾਂ ਹੂਟਰ ਜੇ ਲਵਾਇਆ ਨਹੀਂ ਵੀ ਕੂ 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 ਪਾਵੇਗਾ ਅੰਦਰ, ਕੋਈ ਗੱਲ ਨਹੀਂ ਮਿੱਤਰੋ, ਉਹ ਵੀ ਲਵਾਵਾਂਗੇ ਆਪਾਂ ਜਲਦੀ। ਤੇ ਆਹ ਇਹਦਾ ਘੋੜਾ ਬੰਪਰ ਵੀ ਚੇਂਜ ਕਰਾਉਣਾ, ਇਹ ਆਪਦਾ ਰੀਜਨਲ ਏਜੰਸੀ ਦਾ ਮਿੱਤਰੋ, ਤੇ ਇਹਦੀ ਵੀ ਦੇਖਾਂਗੇ, ਹੋਊਗੀ ਕਿਰਪਾ ਜਲਦੀ। ਉਹੀ ਤਾਂ ਫੁੱਲ ਮੋਡੀਫਿਕੇਸ਼ਨ ਕਰਤੀ ਮਿੱਤਰੋ। ਟਾਇਰ ਤਾਂ ਇਹਦੇ ਆਪਾਂ ਟਾਇਰ ਵੀ ਪਾਵਾਂਗੇ ਗਰਾਊਂਡ ਜਿਹੜੇ ਵਾਲੇ, ਕੋਈ ਗੱਲ ਨਹੀਂ, ਜਲਦੀ ਲਿਆ ਕੇ ਹਨਾ। ਤੇ ਫਿਲਹਾਲ ਰੀਜਨਲ ਲੁੱਕ ਘੈਂਟ ਲੱਗਦੀ ਹੁੰਦੀ ਆ ਮਿੱਤਰੋ। ਤੇ ਛਤਰੀ ਆਪਾਂ ਲਾ ਕੇ ਧਰਤੀ ਸੀ, ਆਹ ਇਹਦਾ ਬੈਂਪਰ ਘੈਂਟ ਕਰਾਤਾ ਸੀ ਕੰਮ ਆਪਣੇ ਨਾ। ਤੇ ਇਹ ਏਜੰਸੀ ਵਾਲਾ ਗਾ, ਰੀਜਨਲ ਘੋੜਾ ਬੰਪਰ ਛੋਟਾ ਹੁੰਦਾ ਗਾ, ਤੇ ਆਪਾਂ ਇਹ ਵੀ ਕਰਵਾਤਾ ਸੀਗਾ। ਤੇ ਆਹ ਮਗਰਾਟਾਂ ਨਾਲ ਤਾਂ ਗੱਲਬਾਤ ਹੀ ਬਣ ਗਈ ਘੈਂਟ। ਤੇ ਬਾਕੀ ਆ ਤੇ ਲਓ ਜੀ ਮਿੱਤਰੋ, ਹੁਣ ਆਪਾਂ ਕੱਢਦੇ ਆਂ ਆਪਣੇ ਡੈਨਾਸੋਰ ਨੂੰ ਬਾਹਰੇ। ਤੇ ਆਹ ਲਵਾਤੀ ਆਪਾਂ ਨੇ ਸੀਟ, ਆਹ ਸੀਟ ਕਵਰ ਉੱਪਰ ਲਵਾਤੇ ਸੀਗੇ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਆਸ।
ਨਹੀਂ ਬਸ ਥੋੜ੍ਹਾ ਜਿਹਾ ਹੈਂਡ ਬ੍ਰੇਕ ਖੋਲ੍ਹਣੇ ਭੁੱਲ ਗਏ। ਸੌਰੀ। ਇਹ ਭਾਈ ਅੰਦਰ ਹਿਲਦਾ ਨਹੀਂ ਹੈਗਾ ਹੁਣ ਤਾਂ। ਮੈਂ ਕਹਿੰਦਾ ਲਓ ਜੀ, ਹੁਣ ਕੱਢੀਏ ਆਪਾਂ ਇਹਨੂੰ ਬਾਹਰੇ। ਖੜਾ ਰਹਿਣ ਦੇ ਉਹਦੀਆਂ। ਲਓ ਜੀ ਮਿੱਤਰੋ, ਡੈਨਾਸੋਰ ਕੱਢ ਰਹੇ ਹਾਂ ਬਾਹਰੇ। ਕਰਾ ਦਈਏ ਡੈਨਾਸੋਰ ਦੀ ਨਹਾਈ ਧਮਾਈ, ਕੱਢ ਦਈਏ ਜਿਹੜਾ ਰੇਤਾ ਰੂਤਾ ਜਿਹਾ ਹੈਗਾ ਵਿੱਚ। ਡੈਨਾਸੋਰ ਦਾ ਭਾਈ ਵੀ ਆਪਾਂ ਲਿਆਵਾਂਗੇ ਜਲਦੀ, ਬਾਬਾ ਕਿਰਪਾ ਰੱਖੇ। 911 HMT। ਬੰਦੇ ਨੂੰ ਤਾਂ ਪਤੰਦਰਾ ਐਂ ਕਹਿੰਦਾ ਵੀ ਛੱਡ ਦੇ, ਚੱਲੇ ਹੀ ਨਹੀਂ ਹਟਦੇ।
ਲਓ ਜੀ, ਇੱਥੇ ਆਪਾਂ ਡਾਇਨਾਸੌਰ ਨੂੰ ਲੱਗੇ ਹੋਏ ਹੈਗੇ ਧੋਣ। ਐਕਸਲਾਂ 'ਚ ਇਹਦੇ ਬੈਕ ਟਾਇਰਾਂ ਦੇ ਮਿੱਟੀ ਫਸ ਗਈ ਜੀ ਜ਼ਿਆਦਾ, ਭਰਤ ਖਿੱਚਿਆ ਜੀ ਆਪਣੇ ਕਰਾਹ ਨਾਲ ਆਪਣੇ ਅੰਦਰ, ਅਤੇ ਜਗ੍ਹਾ ਸੀ ਜ਼ਿਆਦਾ ਉੱਚੀ, ਤਾਂ ਕਰਕੇ ਐਕਸਲਾਂ 'ਚ ਮਿੱਟੀ ਰੇਤਾ ਕਾਫੀ ਜ਼ਿਆਦਾ ਫਸ ਗਿਆ ਸੀ। ਮੈਂ ਚਲੋ ਧੋ ਦਾਂਗੇ, ਨਾਲੇ ਮੈਂ ਆਪਣੀ ਇਹਦੀ ਤਿਆਰੀ ਹੋ ਜੂਗੀ ਹੈ ਨਾ, ਵੀ ਰੈਡੀ ਕਰਕੇ ਆਪਾਂ ਇਹਨੂੰ ਖੜ੍ਹਾ ਦੇਣਾ ਇੱਕ ਵਾਰੀ, ਪਾਲਸ ਪੂਲਸ ਮਾਰ ਕੇ ਸਾਰਾ ਕੁਝ ਕਰਕੇ ਧੋ ਧਾ ਕੇ ਨਾ, ਵੀ ਜਦੋਂ ਕਿਸੇ ਪਾਸੇ ਆਪਣੇ ਜਾਣਾ ਹੋਇਆ ਵੀ ਆਪਾਂ ਨੂੰ ਇਕੱਲੇ ਸੈਲਫ ਮਾਰਨ ਦੀ ਲੋੜ ਪਵੇ, ਕੁਛ ਵੀ ਕਰਨ ਦੀ ਲੋੜ ਨਾ ਪਵੇ। ਤਾਂ ਕਰਕੇ ਜੀ ਆਪਣੇ ਟਰੈਕਟਰ ਦੀ ਬਣਾਤੀ ਗੱਲਬਾਤ ਵਧੀਆ ਆਪਣੇ ਡਾਇਨਾਸੌਰ ਦੀ, ਅਤੇ ਵਧੀਆ ਧੋਤਾ ਗਿਆ ਸਾਰਾ ਜੀ। ਅਤੇ ਬਾਕੀ ਤੁਸੀਂ ਦੇਖ ਕੇ ਤੁਸੀਂ ਦੱਸੋ ਜੀ।
ਲਓ ਜੀ ਮਿੱਤਰੋ, ਆਪਾਂ ਨੇ ਆਪਣਾ ਡਾਇਨਾਸੌਰ ਤੇ ਰਾਣੀ ਸੁੰਦਰਾ ਦਿੱਤੀ ਧੋ, ਤੇ ਹੁਣ ਦੇਖਦੇ ਹਾਂ ਇਹ ਤੋਂ ਬਾਅਦ ਤੇ ਮਾਰਦੇ ਹਾਂ ਖੇਤ ਗੇੜਾ, ਲਿਆਉਣਾ ਕੋਈ ਸਾਗ ਸੂਗ ਤੋੜ ਕੇ। ਤੇ ਫਿਲਹਾਲ ਆਪਣੇ ਹੈਗੀ ਆ ਸਰ੍ਹੋਂ ਵੀ ਬੀਜੀ ਹੋਈ ਹੋਈ ਹੈਗੀ ਖੇਤ। ਤੇ ਇਹ ਤੋਂ ਬਾਅਦ ਆਪਾਂ ਬਸ ਖੇਤ ਚੱਲਦੇ ਹਾਂ, ਖੇਤੋਂ ਲਿਆਉਣਾ ਮਾੜਾ ਮੋਟਾ ਸਾਗ ਤੋੜ ਕੇ। ਤੇ ਰਾਣੀ ਸੁੰਦਰਾ ਆਪਣੇ ਆਪਣੇ ਬਾਰ 'ਚ ਹੀ ਖੜ੍ਹਾ ਕੇ ਧੋਤੇ। ਪੈਪ ਆਪਣਾ ਹੈਗਾ ਗਾ ਵੱਡਾ ਕਾਫੀ, ਤੇ ਇਹ ਆਪਣੇ ਲਾ ਮੋਟਰ 'ਤੇ ਆ ਜਾਂਦਾ ਇੱਥੇ ਆਹ ਖੂੰਜੇ ਦੇ ਵਿੱਚ।
ਤੇ ਹੁਣ ਗੱਡੀ ਵੀ ਮੈਂ ਕਿਹਾ ਚੱਲ ਯਾਰ ਗੱਡੀ ਤੇ ਵੀ ਮਾਰੀ ਦਿੰਦੇ ਆ ਪਾਣੀ ਹਨਾ। ਤੇ ਗੱਡੀ ਦੀ ਵੀ ਬਣਾਤੀ ਜੀ ਗੱਲ। ਤੇ ਇੱਧਰ ਆਪਣੇ ਗਵਾਂਢੀ ਘਰ ਢਾਉਣ ਲੱਗੇ ਹੋਏ ਨੇਗੇ, ਗਰਦਾ ਪੂਰਾ ਫੁੱਲ ਉਠਾਇਆ ਪਿਆ। ਆਹ ਟਰਾਲੀ 'ਚ ਸੱਟ ਰਹੇ ਨੇ ਗਲੀ 'ਚ ਖੜਾ ਕੇ ਮਟੀਰੀਅਲ ਜਿਹੜਾ ਪੁੱਟ ਰਹੇ ਨੇਗੇ ਮਿਸਤਰੀ। ਤੇ ਲਓ ਜੀ, ਬਣ ਗਈ ਘੈਂਟ ਗੱਲ ਆਪਣੀ ਰਾਣੀ ਸੁੰਦਰਾ ਦੀ ਵੀ। ਪਾਣੀ ਫੇਰਤਾ, ਚੱਲ ਇੰਨਾ ਹੀ ਬਹੁਤ ਆ। ਡੈਨਾਸੋਰ ਤੇ ਆਪਾਂ ਨੇ ਧੋ ਕੇ ਤੇ ਕੱਪੜਾ ਮਾਰਤਾ ਤੇ ਪਾਣੀ ਪੂਣੀ ਸੋਖ ਲਿਆ ਹਨਾ, ਤੇ ਬਣ ਗਈ ਇਹਦੀ ਵੀ ਗੱਲ। ਹੁਣ ਬਸ ਇਹਨੂੰ ਆਪਾਂ ਢੱਕ ਕੇ ਲਾ ਦਾਂਗੇ। ਤੇ ਆਹ ਪਿਆ ਕੱਪੜਾ ਸਾਰਾ ਗਿੱਲਾ ਹੋਇਆ, ਇਹਨੂੰ ਵੀ ਹੁਣ ਆਪਾਂ ਬਸ ਕੱਪੜੇ ਕੱਪੜੇ ਦੇ ਕੇ ਵਧੀਆ ਢੱਕ ਦੇਣਾ, ਜਿੰਨਾ ਚਿਰ ਕੋਈ ਕੰਮ ਕਾਰ ਨਹੀਂ ਹੈਗਾ ਨਾ। ਜਦੋਂ ਆਪਾਂ ਨੂੰ ਕੰਮ ਕਾਰ ਨਿਕਲਿਆ ਫੇਰ ਹੀ ਕੱਢਾਂਗੇ ਇਹਨੂੰ, ਜਾਂ ਕਿਸੇ ਪਾਸੇ ਕੋਈ ਯਾਤਰਾ ਦਾ ਪਲਾਨ ਬਣ ਗਿਆ ਹਨਾ ਮਿੱਤਰੋ, ਫੇਰ ਹੀ ਪਵਾਵਾਂਗੇ ਆਪਾਂ ਡਾਇਨਾਸੌਰ ਦੀ ਧੱਕ। ਇਹਦਾ ਪਤੰਦਰ ਨਹੀਂ ਦੱਬਦਾ ਹੈਗਾ। ਆਹ ਆਪਣਾ ਚੈਨਲ ਆ ਗਿਆ ਜੀ, ਇਹਨੂੰ ਸਬਸਕ੍ਰਾਈਬ ਕਰ ਲਿਓ। ਤੇ ਦੱਸੋ ਮਾਰਦਾ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਘੈਂਟ ਲੱਗਦੀ ਆ ਲੁੱਕ ਆਪਣੇ ਡਾਇਨਾਸੌਰ ਦੀ। ਤੇ ਆਪਣੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਜੀ, ਕਿਉਂਕਿ ਤੁਹਾਡੇ ਸਪੋਰਟ ਦੀ ਆਪਾਂ ਨੂੰ ਵੱਧ ਤੋਂ ਵੱਧ ਜ਼ਰੂਰਤ ਆ। ਤੁਹਾਡੀ ਸਪੋਰਟ ਨਾਲ ਹੀ ਆਪਣਾ ਚੈਨਲ ਆ। ਤੇ ਲਓ ਜੀ, ਆਪਾਂ ਆਏ ਸੀ ਚੱਕੀ ਤੇ ਆਟੇ ਵਾਲੀ ਤੇ, ਤੇ ਆਟਾ ਸਿੱਟਿਆ ਹੋਇਆ ਜੀ ਆਪਣਾ। ਤੇ ਅੱਜ ਆਟਾ ਆਪਣਾ ਮੁੱਕ ਗਿਆ, ਸਵੇਰੇ ਆਪਾਂ ਸਿੱਟ ਕੇ ਗਏ ਸੀਗੇ। ਤੇ ਮੈਂ ਚੱਲ ਹੁਣ ਚੱਕ ਲਿਆਉਣੇ ਹੈਗੇ ਨਾ, ਹੈ ਨਹੀਂ ਸੀ ਆਟਾ। ਤੇ ਮਿੱਤਰ ਦੀ ਆਪਣੇ ਦੀ ਹੈ ਚੱਕੀ, ਰਾਜੂ ਸਿੰਘ ਦੀ। ਤੇ ਲਓ ਜੀ, ਆਹ ਖੜਾ ਆਪਣਾ ਸਾਈਕਲ, ਸਾਈਕਲ ਲਾਤਾ। ਤੇ ਉਹ ਕੰਡਾ ਦੇਖੀਏ ਵਜ਼ਨ ਕਿੰਨਾ ਕੁ ਹੋਣਾ। ਲਓ ਜੀ ਮਿੱਤਰੋ, 5 ਕਿਲੋ ਵਜ਼ਨ ਵਧੀ ਆਪਣਾ, ਨਹੀਂ 62, 63 ਇੰਨੀ ਰਹਿੰਦਾ ਸੀਗਾ, ਤੇ ਹੁਣ ਆਪਣੇ 67.5 ਦੇ ਕੋਲੇ ਹੋ ਗਿਆ ਜੀ ਵਜ਼ਨ। ਲਓ ਜੀ ਮਿੱਤਰੋ, ਲਈਏ ਬੋਰੀ ਕੱਢ ਕੇ ਇੱਧਰੋਂ, ਚੱਕੀ ਚੱਲੀ ਜਾਂਦੀ ਹੈਗੀ ਆਟੇ ਵਾਲੀ। ਰਾਜੂ, ਕਢਾ ਦੇ ਭਾਈ ਬਣ ਕੇ ਯਾਰ ਬੋਰੀ। ਲਓ ਜੀ, ਇਹ ਮੁੰਡਾ ਰਾਜੂ ਸਿੰਘ, ਇਹਦਾ ਆਟਾ ਚੱਕੀ ਦਾ ਕੰਮ ਹੈਗਾ, ਮਿੱਤਰ ਆਪਣਾ ਇਹ ਬੰਦਾ ਘੈਂਟ ਆ, ਸਿਰਾ ਗੱਲਬਾਤ ਆ ਜਮਾ। ਇਹਦਾ ਵੀ ਆਪਾਂ ਕੋਈ ਗੱਲ ਨਹੀਂ, ਕਦੇ ਲਵਾਵਾਂਗੇ ਪਹਾੜਾਂ ਵੱਲ ਦਾ ਗੇੜਾ ਜਦੋਂ ਮੌਕਾ ਲੱਗਿਆ। ਚੱਕੀਆਂ ਸਾਰੀਆਂ ਚੱਲੀ ਜਾਂਦੀਆਂ ਨੇ ਆਟੇ ਵਾਲੀਆਂ। ਤੇ ਇੱਧਰ ਆਟਾ ਸੁਣਾਈ ਵਾਲੀ ਮਸ਼ੀਨ ਆ ਜੀ ਇਹ ਸਾਰੀ। ਤੇ ਇਹਦੇ ਵਿੱਚ ਆ ਪਾ ਕੇ ਆਟਾ, ਜੇ ਕਿਸੇ ਨੇ ਸੁਣਾ ਕੇ ਲੈ ਕੇ ਜਾਣਾ ਹੋਵੇ ਤਾਂ ਇਹਦੇ ਵਿੱਚ ਹੀ ਕੱਢਿਆ ਜਾਂਦਾ ਗਾ। ਦੇਖ ਲਾ ਰਾਜੂ।
ਓਏ ਰਾਜੂ, ਲੈ ਯਾਰ, ਆਹ ਫੜਾ ਦੇ ਨੂੰ 150।
ਸਾਰਾ ਆਟਾ ਪੀਹਿਆ ਹੋਇਆ ਹੈਗਾ ਜੀ। ਹੋਰ ਕੀ ਹਾਲ ਆ ਵੀਰੇ?
ਠੀਕ ਹੈ, 150 ਰੁਪਏ ਨੂੰ।
ਲਓ ਜੀ, ਆਟਾ ਆਪਾਂ ਨੇ ਸਾਈਕਲ ਤੇ ਲੱਦ ਲਿਆ ਤੇ ਹੁਣ ਚੱਲੇ ਆਪਾਂ ਘਰ ਨੂੰ। ਤੇ ਘਰੇ ਚੱਲ ਕੇ ਆਪਾਂ ਮਿਲਦੇ ਆਂਗੇ। ਤੇ ਬਾਕੀ ਐਂ ਆ ਗੱਲਬਾਤ ਵੀ ਕੰਮ ਕਾਰ ਜਿਹੜੇ ਦੀ ਸੈਟਿੰਗ ਆਉਂਦੀ ਹੈਗੀ, ਜਿਹੜਾ ਕੰਮ ਆਪਾਂ ਲੱਗੇ ਹੋਏ ਹਾਂ ਪਹਿਲਾਂ ਉਹੀ ਕਰਾਂਗੇ ਅਤੇ ਬਾਕੀ ਗੱਲਬਾਤ ਆਪਾਂ ਉਦੋਂ ਬਾਅਦ।
ਲਓ ਜੀ ਮਿੱਤਰੋ, ਆਪਾਂ ਆ ਗਏ ਘਰੇ। ਆਹ ਧਰਤਾ ਆਪਣੇ ਆਟਾ ਤੇ ਆਪਾਂ ਹੁਣ ਟਰੈਕਟਰ ਦਾ ਕੰਮ ਜਿਹਾ ਵਿੱਚ ਛੱਡਿਆ ਹੋਇਆ ਸੀ, ਅੱਜ ਤੜਕੇ ਦੇ ਟਰੈਕਟਰ 'ਤੇ ਹੀ ਲੱਗੇ ਹੋਏ ਆਂਗੇ। ਤੇ ਮੈਂ ਇਹਦਾ ਬਣਾ ਕੇ ਗੱਲਬਾਤ ਜੀ ਯਾਰ ਹੈ ਨਾ, ਢੱਕ ਢੁੱਕ ਕੇ ਲਾ ਦਈਏ ਇਹਨੂੰ ਅੰਦਰ ਹੈ ਨਾ। ਤੇ ਹੁਣ ਆਪਾਂ ਇਹਦੇ ਪਾਲਸ ਮਾਰਨ ਲੱਗੇ ਹੋਏ ਆਂਗੇ। ਆਹ ਪਈ ਆ ਪਾਲਸ ਤੇ ਆਪਾਂ ਇਹ ਆਹ ਮਾਰਤੀ ਇਹ 'ਤੇ। ਆਹ ਇਹ 'ਚ ਤਾਂ ਆ ਗਈ ਬਾਡੀ ਦਾ ਇਹਦੀ ਚਮਕ, ਵਧੀਆ ਆਉਣ ਲੱਗ ਗਈ ਚਮਕ। ਤੇ ਬਸ ਹੁਣ ਢੱਕ ਕੇ ਲਾ ਦਿੰਦੇ ਆ। ਤੇ ਆਹ ਮਾਤਾ ਖੜੀ ਆ, ਲਿਆ ਮਾਤਾ ਪਾਣੀ ਆ। ਠੀਕ ਆ, ਲਓ ਜੀ ਮਾਤਾ ਨੇ ਪਾਣੀ ਲਿਆ ਤਾ ਆਪ ਨੂੰ ਪੀ ਕੇ ਬਸ ਕਰਦੀ ਆਪਾਂ ਇਹਦਾ ਕੰਮ। ਤੇ ਫਿਰ ਇਹਦਾ ਕੰਮ ਆਪਾਂ ਅੱਜ ਨਿਬੇੜ ਕੇ ਹੀ ਪੈਣਾ ਗਾ। ਆਹ ਸਾਈਕਲ ਦਾ ਪਤਾ ਨਹੀਂ ਕੀ ਚੱਕਰ ਪੈ ਗਿਆ, ਆਹ ਚੈਨ ਜੀ ਲੈ ਜਾਂਦੀ ਆ, ਪਤਾ ਨਹੀਂ ਮਾੜਾ ਜਿਹਾ ਚਲਾਉਣੇ ਹੈਗੇ ਉਹਦੀ ਚੈਨ ਲੈ ਜਾਂਦੀ ਆ, ਢਿੱਲ ਪੈ ਗਈ ਮੇਰੇ ਹਿਸਾਬ ਨਾਲ। ਤੇ ਇਹ ਕੱਲ੍ਹ ਨੂੰ ਕਸਾ ਕੇ ਲਿਆਵਾਂਗੇ। ਹਾਂ, ਕੀ ਕਹਿੰਦੀ ਆ ਮਾਤਾ?
ਮੈਂ ਕਿਹਾ ਕੁੱਤੇ ਨਾ ਮਾਰ ਹੋਣਗੇ ਇਹਦੇ ਸਾਈਕਲ ਦੇ।
ਕੁੱਤੇ ਕੋਈ ਨਾ, ਜਦੋਂ ਕੋਈ ਕੁੱਤੀ ਕਾਤੀ ਛੁਪੀ ਨਾ, ਕਤੂਰੇ ਪਾ ਦਾਂਗੇ ਉਹਦੇ ਫੜ ਕੇ ਵਿੱਚ। ਹੋਰ ਕੀ ਆ ਗਿਆ।
ਲਓ ਜੀ ਮਿੱਤਰੋ, ਆਪਾਂ ਨੂੰ 10:30 ਵੱਜ ਗਏ ਰਾਤ ਦੇ ਤੇ ਆਪਾਂ ਨੇ ਹੁਣ ਡੈਨਾਸੋਰ ਤੇ ਸਾਰੇ ਤੇ ਮਾਰਤੀ ਨਾਲ ਤਾਂ ਪਾਲਸ ਮੂਹਰੋਂ ਤੋਂ ਲੈ ਕੇ ਪਿੱਛੇ ਤੱਕ ਸਾਰੇ, ਉੱਪਰੋਂ ਛਤਰੀ ਵੀ ਸਮਾਰ ਕੇ ਸਾਫ਼ ਕਰਕੇ ਆਪਣੇ ਉੱਪਰ ਦੇ ਕੋਲੋਂ ਬੰਨ੍ਹਤੀ, ਕੱਪੜੇ ਨਾਲ ਬੰਨ੍ਹਤੀ ਆਪਣੇ ਵੀ ਗਰਦ ਆਪਾਂ ਕੁਛ ਨਾ ਪਵੇ। ਤੇ ਉੱਪਰ ਵੀ ਸਾਰਾ ਢੱਕਤਾ ਆਪਣੇ। ਤੇ ਅੱਜ ਆਪਣਾ ਸਾਰਾ ਦਿਨ ਡੈਨਾਸੋਰ 'ਤੇ ਹੀ ਲੰਘ ਗਿਆ ਜੀ। ਮੈਂ ਕਿਹਾ ਚਲੋ ਓਕੇ ਕਰਕੇ ਨਾ ਕੰਮ ਨਿਬੇੜ ਕੇ ਰੱਖ ਦੇਣੇ ਆਪਾਂ ਇਹਦਾ ਸਾਰਾ। ਤੇ ਮੈਂ ਕਿਹਾ ਜਦੋਂ ਕਿਸੇ ਪਾਸੇ ਆਪਣੇ ਜਾਣ ਦਾ ਪਲਾਨ ਬਣਿਆ ਤਾਂ ਆਪਾਂ ਹੁਣ ਇਹਨੂੰ ਫੇਰ ਹੀ ਕੱਢਾਂਗੇ, ਜਾਂ ਕੋਈ ਕਿਸੇ ਪਾਸੇ ਸੀਜ਼ਨ ਸੱਪੇ ਦਾ ਕੋਈ ਮਿਲ ਗਿਆ ਮੌਕਾ ਆਪਾਂ ਫੇਰ ਦੇਖਾਂਗੇ, ਕੋਈ ਕੰਮ ਕਾਰ ਮਿਲ ਗਿਆ। ਤੇ ਹੁਣ ਇਹਦੀ ਆਪਣੇ ਵਧੀਆ ਗੱਲਬਾਤ ਬਣਾ ਕੇ ਵਧੀਆ ਕਰਕੇ ਕੰਮ ਓਕੇ ਬਸ ਢੱਕਤਾ ਜੀ। ਲੁੱਕ ਚੈੱਕ ਕਰ ਲਓ ਜੀ, ਟਾਇਰਾਂ ਟੂਰਾਂ 'ਤੇ ਵੀ ਸਾਰੇ ਪਾਲਸ ਮਾਰਤੀ ਸੀ ਆਪਣੇ, ਟਾਇਰ ਦੇਖ ਲਓ ਜਮਾਂ ਕਾਲੇ ਕਾਲੇ ਕੱਢਤੇ ਆਪਣੇ। ਤੇ ਬਾਕੀ ਤਾਂ ਆਪਣੇ ਦਿੱਤਾ ਢੱਕ ਸਮਾਰ ਕੇ। ਤੇ ਵੱਡੀ ਗੱਲ ਜਿਹੜੀ ਵੀ ਮਿੱਟ ਘੱਟਾ ਕੁਛ ਵੀ ਮੇਰੇ ਖੱਪਾ ਹੋਵੇ ਕੁਛ ਵੀ ਬੰਨ੍ਹਤਾ ਆਪਣੇ ਸਾਰਾ। ਆਪਾਂ ਕੋਈ ਗੱਲ ਨਹੀਂ, ਜਲਦੀ ਇਹਦਾ ਉੱਪਰ ਦੇਣ ਵਾਲਾ ਕੱਪੜਾ ਵੀ ਲੈ ਕੇ ਆਵਾਂਗੇ। ਤੇ ਫਿਲਹਾਲ ਆਪਣੇ ਲਵੇ ਵਧੀਆ ਕੱਪੜੇ ਪਏ ਸੀਗੇ ਤੇ ਉਹਨਾਂ ਨਾਲ ਹੀ ਆਪਾਂ ਇਹਦੀ ਗੱਲ ਜੀ ਬਣਾਤੀ। ਤੇ ਕੱਢਤਾ ਸੀਗਾ ਕਾਲਾ ਟਾਇਰ ਕੱਢਤੇ ਆਪਣੇ ਜਮਾਂ ਕਾਲੇ ਕਾਲੇ ਨਵੇਂ ਨਵੇਂ, ਤੇ ਵਧੀਆ ਬਣਾਤੀ ਸੀ ਗੱਲਬਾਤ। ਤੇ ਲਓ ਜੀ, ਹੁਣ ਆਪਾਂ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ 'ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਲਓ ਜੀ ਮਿੱਤਰੋ, ਹੁਣ ਆਪਾਂ ਲੱਗਦੇ ਹਾਂ ਸੌਣ ਤੇ ਮਾਤਾ ਆਪਣੀ ਹਲੇ ਜਾਗਦੀ ਪਈ ਹੈਗੀ, 10:30 ਵੱਜ ਗਏ। ਕਿਉਂ ਮਾਤਾ, ਨੀਂਦ ਨਹੀਂ ਆਈ ਹੈਗੀ? ਮੈਂ ਨੀਂਦ ਨਹੀਂ ਆਈ ਹੈਗੀ? ਠੀਕ ਹੈ, ਚੱਲ ਸੌਂ ਜਾ ਕੋਈ ਨਾ। ਤੇ ਲਓ ਜੀ, ਟਰੈਕਟਰ ਦਾ ਕੰਮ ਬੜਾ ਔਖਾ ਨਿਬੜਿਆ ਅੱਜ ਤੇ ਦਿਨ ਸਾਰੇ ਹੀ ਲੰਘ ਗਿਆ। ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਤੇ ਬਾਬਾ ਨਾਨਕ ਦੇ ਆਉਂਦੇ ਜਾਂਦੇ ਮੱਥੇ ਲੱਗਦੇ ਆ। ਤੇ ਆਹ ਹੈਗਾ ਆਪਣਾ ਰੂਮ ਵੀ। ਪੱਖਾ ਚਲਾਤਾ ਮਾਤਾ ਨੇ ਆਪਣਾ ਛੱਡਤਾ ਤੇ ਸਿੰਘਾਸਣ ਆਪਣਾ ਲੱਗ ਗਿਆ। ਤੇ ਹੁਣ ਕਰਦੇ ਆਪਾਂ ਪੈਣ ਦੀ ਤਿਆਰੀ, ਪਾਣੀ ਪੀ ਕੇ ਬਸ।